Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਇੱਕ ਮਾਮਲਾ ਤੁਹਾਡੇ ਨਾਲ ਸਾਂਝਾ ਕਰਨਾ ਕਿ ਅਲਬਰਟਾ ਦਾ ਪਿੱਛੇ ਜਿਹੇ ਰੌਲਾ ਪਿਆ ਸੀ ਕਿ ਕੈਨੇਡਾ ਤੋਂ ਵੱਖਰਾ ਹੋਣਾ ਚਾਹੁੰਦਾ, ਇਹਦੇ ਬਾਰੇ ਕੀ ਅਪਡੇਟ ਆ। ਦੂਜਾ, ਕੈਨੇਡਾ ਦੇ ਵਿੱਚ ਮਹਿੰਗਾਈ ਦੇ ਕਾਰਨ ਲੋਕ ਪਰੇਸ਼ਾਨ ਨੇ, ਬਾਵਜੂਦ ਦੋ ਦੋ ਨੌਕਰੀਆਂ ਕਰਨ ਦੇ ਘਰ ਦਾ ਰੋਟੀ ਪਾਣੀ ਨਹੀਂ ਚੱਲ ਰਿਹਾ। ਤੀਜੀ ਗੱਲਬਾਤ, BC ਦੇ ਵਿੱਚ ਏਵੀਅਨ ਫਲੂ ਦੇ ਮਾਮਲੇ ਵਧੇ ਆ। ਚੌਥੀ ਗੱਲਬਾਤ ਕਰਨੀ ਹੈ ਕਿ ਟੋਰਾਂਟੋ ਦੇ ਵਿੱਚ ਕੌਂਡੋ ਸੇਲ ਰਿਕਾਰਡ ਪੱਧਰ ਦੇ ਉੱਤੇ ਘਟ ਗਈ ਹੈ, ਕੌਂਡੋ ਨਹੀਂ ਵਿਕ ਰਿਹਾ। ਤੇ ਇੱਕ ਗੱਲਬਾਤ ਕਰਨੀ ਹੈ ਕਿ ਵੈਨਕੂਵਰ ਦੇ ਵਿੱਚ ਟਾਇਰ ਪੈਂਚਰ ਕਰਨ ਵਾਲਾ ਇੱਕ ਵਿਅਕਤੀ ਫੜਿਆ ਗਿਆ, ਇਹ ਕੀ ਮਾਮਲਾ ਵੀ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲੀ ਗੱਲਬਾਤ ਅਲਬਰਟਾ ਬਾਰੇ। ਅਲਬਰਟਾ ਦੇ ਵਿੱਚ ਇੱਕ ਰੌਲਾ ਰਿਹਾ ਬੜੇ ਲੰਬੇ ਸਮੇਂ ਤੋਂ। ਰੌਲਾ ਇਹ ਰਿਹਾ ਕਿ ਅਲਬਰਟਾ ਕੈਨੇਡਾ ਨਾਲੋਂ ਵੱਖਰਾ ਹੋਣਾ ਚਾਹੁੰਦਾ। ਅਲਬਰਟਾ ਨੂੰ ਇਹ ਲੱਗਦਾ ਜਾਂ ਉੱਥੋਂ ਦੇ ਕੁਝ ਲੋਕਾਂ ਨੂੰ ਇਹ ਲੱਗਦਾ ਕਿ ਸਾਡੇ ਕੋਲੇ ਰਿਸੋਰਸਸ ਬਹੁਤ ਆ, ਸਾਡੇ ਕੋਲੇ ਪੈਸਾ ਧੇਲਾ, ਤੇਲ, ਹੋਰ ਸਾਰਾ ਕੁਝ ਸਾਡੇ ਕੋਲੇ ਜ਼ਿਆਦਾ ਆ, ਅਸੀਂ ਕੈਨੇਡਾ ਦੇ ਬਾਕੀ ਲੋਕਾਂ ਨੂੰ ਇਹ ਸਾਰਾ ਕੁਝ ਦਿੰਨੇ ਆ, ਉਹਦੇ ਬਦਲੇ ਦੇ ਵਿੱਚ ਸਾਨੂੰ ਕੈਨੇਡਾ ਤੋਂ ਬਹੁਤਾ ਕੁਝ ਨਹੀਂ ਮਿਲਦਾ, ਆਟਵਾ ਤੋਂ ਬਹੁਤਾ ਕੁਝ ਨਹੀਂ ਦਿੰਦਾ, ਜਿਹੜੀ ਫੈਡਰਲ ਸਰਕਾਰ ਆ ਉਹ ਸਾਨੂੰ ਓਨਾ ਕੁਝ ਦਿੰਦੀ ਨਹੀਂ। ਇਸੇ ਤਰ੍ਹਾਂ ਦਾ ਰੌਲਾ ਕੁਝ ਸਾਲ ਪਹਿਲਾਂ ਕੁਬੈਕ ਦਾ ਵੀ ਪਿਆ ਸੀ ਤੇ ਕੁਬੈਕ ਨੇ ਫਿਰ ਇੱਕ ਫੈਸਲਾ ਕੀਤਾ ਸੀ ਕਿ ਭਾਈ ਰੈਫਰੈਂਡਮ ਕਰਾ ਲਓ, ਵੋਟਾਂ ਪਵਾ ਲਓ ਤੇ ਉਸ ਰੈਫਰੈਂਡਮ ਦੇ ਵਿੱਚ ਜੋ ਫੈਸਲਾ ਹੋਊਗਾ, ਜੇ ਬਹੁ ਗਿਣਤੀ ਇਹ ਕਹਿੰਦੀ ਆ ਕਿ ਆਪਾਂ ਕੈਨੇਡਾ ਨਾਲੋਂ ਵੱਖ ਹੋਣਾ ਤਾਂ ਵੱਖ ਹੋ ਜਾਓ, ਜੇ ਨਹੀਂ ਕਹਿੰਦੀ ਤਾਂ ਆਪਾਂ ਨਹੀਂ ਹੋਵਾਂਗੇ। ਲੋਕਾਂ ਨੇ ਫੈਸਲਾ ਕੀਤਾ ਬਹੁ ਗਿਣਤੀ ਨੇ ਕਿ ਅਸੀਂ ਕੈਨੇਡਾ ਦੇ ਨਾਲ ਰਹਿਣਾ, ਬਾਵਜੂਦ ਉਹਦੇ ਵਿੱਚ ਇੰਨੀ ਜਿਹੜੀ ਡਾਈਵਰਸਿਟੀ ਹੋਣ ਦੇ ਕਿ ਸਾਰਾ ਕੁਛ ਹੀ ਉੱਥੇ ਫਰੈਂਚ ਦੇ ਨਾਲ ਸੰਬੰਧਿਤ ਆ, ਫਰੈਂਚੀ ਭਾਸ਼ਾ ਆ, ਸਾਰਾ ਉਹਨਾਂ ਦਾ ਕਲਚਰ, ਉਹ ਕੈਨੇਡਾ ਦਾ ਹਿੱਸਾ ਰਹਿ ਗਿਆ। ਦੂਜਾ ਸੂਬਾ ਜਿਹੜਾ ਕੈਨੇਡਾ ਦਾ ਅਲਬਰਟਾ ਆ, ਅਲਬਰਟਾ ਇਹ ਲੰਬੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ ਕਿ ਸਾਡੇ ਨਾਲ ਧੱਕਾ ਹੁੰਦਾ, ਸਾਨੂੰ ਜਿਹੜਾ ਵੱਖ ਕੀਤਾ ਜਾਵੇ। ਉਹਦੇ ਤੋਂ ਬਾਅਦ ਫਿਰ ਯਤਨ ਹੋਏ ਕਿ ਠੀਕ ਆ ਜੀ, ਤੁਸੀਂ ਵੀ ਰੈਫਰੈਂਡਮ ਕਰਾ ਲਓ। ਪਰ ਇਹਦਾ ਮਤਲਬ ਇਹ ਹੁੰਦਾ ਕਿ ਹਰ ਇੱਕ ਵਿਅਕਤੀ ਰੈਫਰੈਂਡਮ ਜਾਂ ਕੋਈ ਸੰਸਥਾ ਰੈਫਰੈਂਡਮ ਨਹੀਂ ਕਰਾ ਸਕਦੀ ਕਿ ਕੋਈ ਵੀ ਕਹਿ ਦੇ ਕਿ ਹਾਂਜੀ ਅਸੀਂ ਵੱਖ ਹੋਣਾ ਚਾਹੁੰਦੇ, ਰੈਫਰੈਂਡਮ ਕਰਾ ਲਓ। ਉਹਦੇ ਲਈ ਕੁਛ ਨਿਯਮ ਨੇ, ਉਹ ਨਿਯਮਾਂ ਦੇ ਵਿੱਚ ਕੁਛ ਨੰਬਰਸ ਆਫ ਸਿਗਨੇਚਰ ਨੇ ਕਿ ਤੁਸੀਂ ਕਿੰਨੇ ਲੋਕ ਤੁਹਾਨੂੰ ਪਹਿਲਾਂ ਤੁਹਾਡੇ ਨਾਲ ਸਹਿਮਤ ਹੋਣ, ਦਸਤਖਤ ਕਰ ਦੇਣ, ਉਹਨਾਂ ਦਸਤਖਤਾਂ ਤੋਂ ਬਾਅਦ ਫਿਰ ਤੁਸੀਂ ਇਹ ਫੈਸਲਾ ਕਰਨਾ ਕਿ ਸਰਕਾਰ ਫੈਸਲਾ ਕਰਦੀ ਹੈ ਕਿ ਰੈਫਰੈਂਡਮ ਹੋ ਸਕਦਾ ਜਾਂ ਨਹੀਂ ਹੋ ਸਕਦਾ। ਹੁਣ ਇੱਕ ਰੈਫਰੈਂਡਮ ਸ਼ੁਰੂ ਕੀਤਾ ਸੀ ਉੱਥੇ, ਹੁਣ ਦੋ ਧਿਰਾਂ ਪੈਦਾ ਹੋ ਗਈਆਂ। ਇੱਕ ਧਿਰ ਕਹਿੰਦੀ ਕਿ ਅਸੀਂ ਕੈਨੇਡਾ ਦੇ ਨਾਲ ਰਹਿਣਾ, ਬਿਲਕੁਲ ਗਲਤ ਆ ਜੀ ਇਹ, ਸਾਨੂੰ ਨਾਲ ਰਹਿਣਾ ਚਾਹੀਦਾ। ਦੂਜੀ ਧਿਰ ਕਹਿੰਦੀ ਕਿ ਨਹੀਂ, ਅਸੀਂ ਅਲੱਗ ਹੋਣਾ। ਦੋਵਾਂ ਨੇ ਰੈਫਰੈਂਡਮ ਕਰਨ ਦਾ ਯਤਨ ਕੀਤਾ ਕਿ ਉਹ ਕਹਿੰਦੇ ਸਾਡਾ ਰੈਫਰੈਂਡਮ ਕਰਾਓ, ਜਿਹੜੇ ਫੋਰਐਵਰ ਕੈਨੇਡੀਅਨ ਇੱਕ ਸੰਸਥਾ ਹੈ ਉੱਥੇ ਦੀ, ਜਿਹਨੂੰ ਥਾਮਸ ਲੁਕਾਜ਼ੁਕ, ਜਿਹੜੇ ਸਾਬਕਾ ਡਿਪਟੀ ਪ੍ਰੀਮੀਅਰ ਅਲਬਰਟਾ ਦੀ, ਉਹਨਾਂ ਨੇ ਸ਼ੁਰੂ ਕੀਤਾ ਵੀ ਸਾਡਾ ਰੈਫਰੈਂਡਮ ਕਰਾ ਲਓ, ਤੁਸੀਂ ਵੋਟਾਂ ਪਾ ਲਓ ਇਸ ਗੱਲ ਦੇ ਉੱਤੇ ਕਿ ਅਸੀਂ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਹਾਂ। ਦੂਜੇ ਪਾਸੇ ਜਿਹੜਾ ਇੱਕ ਗਰੁੱਪ ਸੀਗਾ, ਉਹ ਕਹਿੰਦੇ ਵੀ ਨਹੀਂ, ਸਾਡੀਆਂ ਵੋਟਾਂ ਇਸ ਗੱਲ ਕਰਕੇ ਪਵਾ ਲਓ, ਅਸੀਂ ਇਹਨਾਂ ਦੇ ਨਾਲ ਨਹੀਂ ਰਹਿਣਾ। ਹੁਣ ਜਿਹੜੀ ਖਬਰ ਇਹ ਆ ਰਹੀ ਆ ਕਿ ਇੱਕ ਜਿਹੜਾ ਗਰੁੱਪ ਫੋਰਐਵਰ ਕੈਨੇਡੀਅਨ, ਜਿਹੜਾ ਇਹ ਕਹਿੰਦਾ ਕਿ ਅਸੀਂ ਕੈਨੇਡਾ ਦੇ ਨਾਲ ਰਹਿਣਾ ਆ, ਉਹਨਾਂ ਨੇ ਇੱਕ ਪਟੀਸ਼ਨ ਦੇ ਵਿੱਚ ਅਲਬਰਟਾ ਵਾਸੀਆਂ ਨੂੰ ਪੁੱਛਿਆ ਕਿ ਕੀ ਤੁਸੀਂ ਅਲਬਰਟਾ ਨੂੰ ਕੈਨੇਡਾ ਦਾ ਹਿੱਸਾ ਬਣੇ ਰਹਿਣਾ ਚਾਹੁੰਦੇ ਆ, ਮਤਲਬ ਤੁਸੀਂ ਕੈਨੇਡਾ ਨਾਲੋਂ ਵੱਖ ਹੋਣ ਦੇ ਉਲਟ ਆ, ਖਿਲਾਫ ਆ। ਉਸ ਮਾਮਲੇ ਦੇ ਵਿੱਚ ਇਹਨਾਂ ਨੂੰ 4,56,000 ਲੋਕਾਂ ਨੇ ਦਸਤਖਤ ਕਰਕੇ ਪਟੀਸ਼ਨ ਦੇ ਉੱਤੇ ਕਿਹਾ ਕਿ ਹਾਂਜੀ, ਅਸੀਂ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਹਾਂ, ਅਸੀਂ ਅਲੱਗ ਨਹੀਂ ਹੋਣਾ ਚਾਹੁੰਦੇ। ਇਹ ਅਲਬਰਟਾ ਦੇ ਲੋਕਾਂ ਨੇ ਕਿਹਾ। ਹੁਣ ਇੱਥੇ ਨੁਕਤਾ ਕੀ ਆ? ਜਦੋਂ ਰੈਫਰੈਂਡਮ ਕਰਾਉਣਾ ਕੋਈ ਵੀ, ਉਹਦੇ ਲਈ ਜੇ ਦੋ ਹਿਸਾਬ ਨੇ ਉੱਥੇ ਕਿ ਇੱਕ ਪੁਰਾਣੇ ਤੇ ਇੱਕ ਨਵਾਂ ਜਿਹੜਾ ਹਿਸਾਬ ਬਦਲਿਆ ਗਿਆ। ਹੁਣ ਇਹ ਆ ਕਿ ਜਿਹੜਾ ਉਹਦੇ 'ਚ ਇੱਕ ਇਹ ਸ਼ਰਤ ਸੀਗੀ ਕਿ ਜੇ 2,94,000 ਲੋਕ ਇਕੱਠੇ ਹੋ ਕੇ ਦਸਤਖਤ ਕਰ ਦੇਣ ਤਾਂ ਤੁਸੀਂ ਰੈਫਰੈਂਡਮ ਕਰਾ ਲਓ ਕੋਈ ਵੀ। ਇਹਨਾਂ ਨੇ ਕਿਹਾ ਕਿ ਅਸੀਂ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਹਾਂ, ਇਸ ਗੱਲ ਦੇ ਉੱਤੇ ਰੈਫਰੈਂਡਮ ਕਰਾਉਣ ਦੇ ਲਈ 2,94,000 ਦਸਤਖਤ ਚਾਹੀਦੇ ਸੀ। ਇਹਨਾਂ ਨੂੰ 4,56,000 ਲੋਕਾਂ ਨੇ ਸਾਈਨ ਕਰ ਦਿੱਤੇ ਕਿ ਹਾਂਜੀ, ਅਸੀਂ ਕੈਨੇਡਾ ਦੇ ਨਾਲ ਰਹਿਣਾ। ਸੋ ਚਾਹੀਦੇ 2,94,000 ਸੀ, ਪਰ 4,56,000, ਮਤਲਬ ਜਿੰਨੀ ਇਹਨਾਂ ਨੂੰ ਚਾਹੀਦੀ ਸੀ ਉਹ ਤੋਂ ਕਿਤੇ ਜ਼ਿਆਦਾ ਲੋਕਾਂ ਨੇ ਕਿਹਾ ਕਿ ਅਸੀਂ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਹਾਂ। ਹੁਣ ਇਹ ਗੱਲ ਮਹੱਤਵਪੂਰਨ ਕਿਉਂ ਆ ਜਾਂ ਇਹ ਮੈਟਰ ਕਿਉਂ ਕਰਦੀ ਆ? ਇਹ ਜਿਹੜੀ ਦੂਜੀ ਸੈਪਰੇਟਿਸਟ ਨੇ, ਜਿਹੜੇ ਵੱਖਵਾਦੀ ਨੇ, ਵੱਖ ਹੋਣਾ ਚਾਹੁੰਦੇ ਆ, ਉਹਨਾਂ ਨੂੰ ਕਾਊਂਟਰ ਕਰਦੀ ਆ। ਉਹ ਜਿਹੜੇ ਗਰੁੱਪ ਜਿਹੜੇ ਅਲਬਰਟਾ ਨੂੰ ਚਾਹੁੰਦੇ ਆ ਕਿ ਇਹ ਕੈਨੇਡਾ ਨੂੰ ਛੱਡ ਕੇ ਪਾਸੇ ਹੋ ਜਾਵੇ, ਉਹਨਾਂ ਦੇ ਉਲਟ ਆ। ਇਹਨਾਂ ਨੇ ਜਿਹੜਾ ਇੱਕ ਮੇਨ ਕੁਐਸਚਨ ਇਹਨਾਂ ਦਾ ਜਿਹੜਾ ਹੈਗਾ ਕਿ ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ ਕਿ ਅਲਬਰਟਾ ਨੂੰ ਕੈਨੇਡਾ ਦਾ ਹਿੱਸਾ ਰਹਿਣਾ ਚਾਹੀਦਾ। ਹੁਣ ਅਗਲਾ ਸਟੈਪ ਕੀ ਹੋਊਗਾ ਇਹਦੇ ਵਿੱਚ? ਕਿਉਂਕਿ ਇੰਨਾ ਜ਼ਿਆਦਾ ਨੰਬਰ ਸਿਗਨੇਚਰਸ ਦਾ ਆ ਗਿਆ, ਅਲਬਰਟਾ ਹੁਣ ਜਿਹੜਾ ਇੱਕ ਰੈਫਰੈਂਡਮ ਕਰੇ ਜਾਂ ਜਿਹੜਾ ਇਸ ਮਾਮਲੇ ਦੇ ਉੱਤੇ ਜਿਹੜੇ ਪ੍ਰੋਵਿੰਸ਼ੀਅਲ ਲਾਅ ਮੇਕਰਸ ਨੇ ਉਹ ਵੋਟ ਕਰਨ ਇਸ ਇਸ਼ੂ ਦੇ ਉੱਤੇ। ਸਰਕਾਰ ਦੇ ਵਿੱਚ ਪ੍ਰੀਮੀਅਰ ਡੇਨੀਅਲ ਸਮਿਥ ਆ, ਉਹਨਾਂ ਨੇ ਇਹ ਕਿਹਾ ਕਿ ਅਲਬਰਟਾ ਨੂੰ ਕੈਨੇਡਾ ਦਾ ਹਿੱਸਾ ਰਹਿਣਾ ਚਾਹੀਦਾ, ਪਰ ਉਹਨਾਂ ਨੇ ਕੀਤਾ ਕਿ ਜਿਹੜਾ ਨਿਯਮ ਇਹ ਕਹਿੰਦਾ ਕਿ ਮਿਨੀਮਮ ਇੰਨੇ ਲੋਕ ਸਾਈਨ ਕਰਕੇ ਦੇਣ ਤਾਂ ਰੈਫਰੈਂਡਮ ਹੋ ਸਕਦਾ, ਉਹਨੂੰ ਢਿੱਲਾ ਕਰ ਦਿੱਤਾ ਵੀ ਜਿਹੜਾ ਇਹਦਾ ਉਹਦੇ ਨਿਯਮ ਦੇ ਵਿੱਚ ਢਿੱਲ ਦੇ ਦਿੱਤੀ। ਹੁਣ ਇੱਕ ਗਰੁੱਪ ਜਿਹੜਾ ਅਲਬਰਟਾ ਪ੍ਰੋਸਪੈਰਿਟੀ ਪ੍ਰੋਜੈਕਟ ਆਪਣੇ ਆਪ ਨੂੰ ਕਹਿੰਦਾ, ਉਹ ਵੱਖਰੀ ਵੋਟ ਚਾਹੁੰਦੇ ਆ ਤੇ ਉਹ ਇਹ ਜਿਹੜਾ ਪੁੱਛਣਾ ਚਾਹੁੰਦੇ ਆ ਕਿ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਅਲਬਰਟਾ ਨੂੰ ਇੱਕ ਜਿਹੜੀ ਵੱਖਰਾ ਦੇਸ਼ ਬਣ ਜਾਣਾ ਚਾਹੀਦਾ ਆ। ਸੋ ਹੁਣ ਇਹ ਜਿਹੜਾ ਸਵਾਲ ਆ ਬੇਸਿਕਲੀ ਕੈਨੇਡਾ ਨੂੰ ਛੱਡਣ ਦਾ ਆ, ਅਲਬਰਟਾ ਨੂੰ ਇੱਕ ਆਪਣੇ ਆਪ ਦੇ ਵਿੱਚ ਇੰਡੀਪੈਂਡੈਂਟ ਨੇਸ਼ਨ ਬਣਾਉਣ ਦਾ ਆ, ਪਰ ਜਿਹੜੀ ਧਿਰ ਇਹਦਾ ਵਿਰੋਧ ਕਰ ਰਹੀ ਆ। ਜਿੰਨੇ ਉਹਨਾਂ ਨੂੰ ਦਸਤਖਤ ਚਾਹੀਦੇ ਸੀ, ਉਹਦੇ ਤੋਂ ਕਿਤੇ ਜ਼ਿਆਦਾ ਦਸਤਖਤ ਜਿਹੜੇ ਉਹ ਮਿਲ ਗਏ ਆ ਤੇ ਜਿਹੜੇ ਲੋਕ ਇੱਕ ਵੱਡੀ ਗਿਣਤੀ ਦੇ ਵਿੱਚ ਉਧਰਲੇ ਪਾਸੇ ਜਾ ਰਹੇ ਆ ਕਿ ਅਸੀਂ ਕੈਨੇਡਾ ਦੇ ਨਾਲ ਹੀ ਰਹਿਣਾ ਚਾਹੁੰਦੇ ਆ। ਤੇ ਜਦੋਂ ਅਸੀਂ ਇਹ ਦੇਖਦੇ ਆ ਕਿ ਅਸਲ ਦੇ ਵਿੱਚ ਜਿਹੜਾ ਨੁਕਤਾ ਕੀ ਹੈ ਇਹਦੇ ਵਿੱਚ, ਉਹਨਾਂ ਨੂੰ ਉਹਨਾਂ ਦੇ ਕਾਰਨ ਕੀ ਆ ਵੀ ਜਾਂ ਇਹ ਕਿਉਂ ਬਾਰ-ਬਾਰ ਅਲਬਰਟਾ ਇਹ ਗੱਲ ਕਰਦਾ। ਇੱਕ ਤੇ ਉਹ ਕਹਿੰਦੇ ਵੀ ਸਾਡੇ ਨਾਲ ਆਟਵਾ ਅਨਫੇਅਰ ਆ, ਵੀ ਸਾਡੇ ਜਿੰਨੇ ਟੈਕਸ ਸਾਡੇ ਕੋਲੋਂ ਲੈਂਦੇ ਆ, ਉਹਦੇ ਬਦਲੇ ਦੇ ਵਿੱਚ ਵਾਪਸ ਸਾਨੂੰ ਕੁਝ ਨਹੀਂ ਮਿਲਦਾ। ਦੂਜਾ, ਜਿਹੜੀਆਂ ਐਨਰਜੀ ਤੇ ਕਲਾਈਮੇਟ ਪਾਲਿਸੀਜ਼ ਤੇ ਉਹਨਾਂ ਦਾ ਰੌਲਾ ਆ ਕਿ ਜਿਹੜਾ ਕੇਂਦਰ ਸਰਕਾਰ ਦਾ, ਯਾਨੀ ਕਿ ਫੈਡਰਲ ਸਰਕਾਰ ਦੇ ਨਿਯਮਾਂ, ਕਾਰਬਨ ਟੈਕਸ ਜਾਂ ਦੂਜੀਆਂ ਥਾਵਾਂ ਦੇ ਉੱਤੇ, ਉਹ ਸਾਡੇ ਅਲਬਰਟਾ ਦੀ ਇਕਨੋਮੀ ਦੇ ਉੱਤੇ ਸਿੱਧਾ ਅਸਰ ਪਾ ਰਹੇ ਆ। ਤੀਜਾ, ਉਹ ਇਹ ਕਹਿੰਦੇ ਆ ਕਿ ਜੇ ਅਲਬਰਟਾ ਦੇ ਰਿਸੋਰਸਸ ਨੇ, ਤੇਲ ਸਾਡੇ ਕੋਲੋਂ ਨਿਕਲ ਰਿਹਾ, ਜਿਹੜਾ ਆਇਲ, ਗੈਸ ਤੇ ਜਿਹੜਾ ਸਾਰਾ ਕੁਛ ਹੈਗਾ ਨੈਚੁਰਲ ਰਿਸੋਰਸਸ, ਉਹਦੇ ਤੇ ਕੰਟਰੋਲ ਸਾਡਾ ਹੋਣਾ ਚਾਹੀਦਾ। ਚੌਥੀ ਗੱਲ, ਉਹ ਮਤਲਬ ਪ੍ਰੋਵਿੰਸ਼ੀਅਲ ਇੰਡੀਪੈਂਡੈਂਸ ਚਾਹੁੰਦੇ ਆ ਤੇ ਪੋਲੀਟੀਕਲੀ ਫਰਸਟ੍ਰੇਸ਼ਨ ਵੀ ਉਹਨਾਂ ਦੇ ਨਾਲ ਆ। ਸੋ ਇਹ ਵੱਡੇ ਕਾਰਨ ਨੇ, ਪਰ ਲੱਗਦਾ ਗੱਲਬਾਤ ਜਿਹੜੀ ਹੈ ਸਾਰੀ ਦੀ ਸਾਰੀ ਅਲਬਰਟਾ ਦੀ ਕੈਨੇਡਾ ਦੇ ਨਾਲ ਰਹਿਣ ਵਾਲੇ ਪਾਸੇ ਜਾ ਰਹੀ ਹੈ। ਅਗਲੀ ਗੱਲਬਾਤ ਕੈਨੇਡਾ ਦੀ ਮਹਿੰਗਾਈ ਸੰਬੰਧੀ। ਆਪਾਂ ਪਹਿਲਾਂ ਵੀ ਕਈ ਵਾਰੀ ਫੂਡ ਬੈਂਕਾਂ ਦੀ ਗੱਲਬਾਤ ਕੀਤੀ ਹੈ। ਫੂਡ ਬੈਂਕਾਂ ਦੇ ਕੋਲ ਲੋਕ ਉਦੋਂ ਜਾਂਦੇ ਆ ਜਦੋਂ ਉਹਨਾਂ ਦਾ ਜਿਹੜਾ ਰੋਟੀ ਪਾਣੀ ਘਰ ਦੇ ਵਿੱਚ ਨਹੀਂ ਸਰਦਾ ਜਾਂ ਨਹੀਂ ਹੁੰਦਾ। ਇੱਕ ਲੋਕਾਂ ਨੇ ਕੁਛ ਆਪਣੀ ਕਹਾਣੀ ਸਾਂਝੀ ਕੀਤੀ ਹੈ ਮੈਨੀਟੋਬਾ ਦੇ ਵਿੱਚ। ਇੱਕ ਜਿਹੜਾ ਲੈਂਡਮਾਰਕ ਮੈਨੀਟੋਬਾ ਦੇ ਵਿੱਚ, ਉਹਨਾਂ ਨੇ ਇਹ ਦੱਸਿਆ ਆ ਕਿ ਆਪਣੇ ਪਰਿਵਾਰ ਨੂੰ ਪਾਲਣਾ, ਜਿਹੜੇ ਬਿੱਲ ਦੇਣੇ ਤੇ ਕਾਸਟ ਜਿਹੜੀ ਵੱਧ ਰਹੀ ਆ ਉਹਨੂੰ ਦੇਣਾ, ਹਾਊਸਿੰਗ ਦੇ ਲਈ ਜਾਂ ਜਿਹੜਾ ਰੋਟੀ ਪਾਣੀ ਦੇ ਲਈ ਰੋਜ਼ਮੱਰਾ ਦੀਆਂ ਲੋੜਾਂ ਦੇ ਵਿੱਚ ਉਹ ਪੂਰਾ ਨਹੀਂ ਹੋ ਰਿਹਾ। ਉਹ ਜਿਹੜਾ ਇੱਕ ਵੱਡਾ ਇਹਨਾਂ ਦਾ ਇਹ ਜਿਹੜਾ ਪਰਿਵਾਰ ਇਹਨੇ ਸਾਂਝਾ ਕੀਤਾ, ਉਹਨੇ ਇਹ ਦੱਸਿਆ ਕਿ 2022 ਦੇ ਵਿੱਚ ਘਰ ਲਿਆ ਸੀ। ਉਸ ਵੇਲੇ ਜਿਹੜੇ ਮੌਰਗੇਜ ਦੇ ਰੇਟ ਸੀਗੇ ਉਹ ਘੱਟ ਸੀਗੇ, ਇੰਟਰਸਟ ਰੇਟ ਘੱਟ ਸੀਗਾ, ਤੇ ਹੁਣ ਉਹ ਕਹਿੰਦੇ ਇਹ ਜਿਹੜੇ ਮੌਰਗੇਜ ਦੇ ਰੇਟ ਆ ਇਹ ਡਬਲ ਹੋ ਗਏ। ਹੁਣ ਇਸ ਵੇਲੇ ਘਰ ਅਫੋਰਡ ਨਹੀਂ ਹੁੰਦਾ, ਪੇਮੈਂਟ ਅਫੋਰਡ ਨਹੀਂ ਹੁੰਦੀ, ਘਰ ਬੈਂਕ ਲੈ ਗਈ, ਉਹਨਾਂ ਨੇ ਘਰ ਛੱਡ ਦਿੱਤਾ। ਹੁਣ ਉਹ ਤੋਂ ਬਾਅਦ ਕੀ ਕੀਤਾ, ਉਹ ਰੈਂਟ ਦੇ ਉੱਤੇ ਚਲੇ ਗਏ। ਦੂਜਾ, ਉਹ ਜਿਹੜੀ ਇੱਕ ਇਕੱਲੀ ਉਦਾਹਰਨ ਆ ਇਸ ਔਰਤ ਦੀ, ਜੈਕਲਿਨ ਉਹਨਾਂ ਦਾ ਨਾਂ ਆ, ਉਹ ਕਹਿੰਦੇ ਵੀ ਹੈਲਥ ਇਸ਼ੂਜ਼ ਨੇ, ਕੰਮ ਨਹੀਂ ਕਰ ਸਕੀ ਇੱਕ ਸਾਲ ਦੇ ਲਈ। ਦੋ ਪਾਰਟ ਟਾਈਮ ਜੌਬਸ ਨੇ ਉਹਦੇ ਕੋਲ ਇਸ ਵੇਲੇ, ਇੱਕ ਸਕੂਲ ਬੱਸ ਦੀ ਡਰਾਈਵਰ, ਸਕੂਲ ਬੱਸ ਚਲਾਉਂਦੀ ਹੈ ਤੇ ਦੂਜਾ ਗਰੋਸਰੀ ਸਟੋਰ ਤੇ ਕੰਮ ਕਰਦੀ ਹੈ। ਦੋ ਪਾਰਟ ਟਾਈਮ ਨੌਕਰੀਆਂ ਕਰਨ ਤੋਂ ਬਾਅਦ ਵੀ ਉਹਦੇ ਕੋਲੇ ਇੰਨੇ ਪੈਸੇ ਨਹੀਂ ਬਚਦੇ ਕਿ ਕਿਰਾਇਆ ਦੇ ਸਕੇ ਤੇ ਬਾਕੀ ਖਰਚੇ ਪੂਰੇ ਕਰ ਸਕੇ। ਇਸ ਕਰਕੇ ਉਹਨੂੰ ਫੂਡ ਬੈਂਕ ਦੇ ਉੱਤੇ ਜਾਣਾ ਪੈ ਰਿਹਾ। ਲੋਕਲ ਜਿਹੜੀ ਫੂਡ ਬੈਂਕ ਆ, ਆਪਣੇ ਪਰਿਵਾਰ ਦਾ ਢਿੱਡ ਭਰਨ ਦੇ ਲਈ, ਗਰੋਸਰੀ ਦੇ ਲਈ ਉਹਨਾਂ ਕੋਲੇ ਜਾਣਾ ਪੈ ਰਿਹਾ, ਕਿਉਂਕਿ ਗਰੋਸਰੀ ਮਹਿੰਗੀ ਬਹੁਤ।
ਹੁਣ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਇਹ ਇੱਕ ਉਦਾਹਰਨ ਆ, ਪਰ ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡਾ ਵਰਗ ਆ ਜਿਹੜਾ ਇਸ ਤਰ੍ਹਾਂ ਦਾ ਸ਼ਿਕਾਰ ਆ। ਬਹੁਤ ਸਾਰੇ ਕੈਨੇਡੀਅਨ ਜਿਹੜੇ ਇਸ ਵੇਲੇ ਸੇਮ ਸਿਚੁਏਸ਼ਨ ਦੇ ਵਿੱਚ ਆ। ਫੂਡ ਬੈਂਕ ਕੈਨੇਡਾ ਦੀ 2025 ਦੀ ਰਿਪੋਰਟ ਇਹ ਕਹਿੰਦੀ ਆ ਕਿ 2.2 ਮਿਲੀਅਨ, ਯਾਨੀ ਕਿ 22 ਲੱਖ ਫੂਡ ਬੈਂਕ ਵਿਜ਼ਿਟ ਹੋਈਆਂ ਮਾਰਚ 2025 ਦੇ ਵਿੱਚ, ਤੇ ਜੇ 19 ਦੇ ਮੁਕਾਬਲੇ ਦਾ ਦੇਖਿਆ ਜਾਵੇ ਤੇ ਇਹ ਆਲਮੋਸਟ ਡਬਲ ਆ, 22 ਲੱਖ ਵਿਜ਼ਿਟ। ਹੁਣ ਦੂਜਾ ਫੂਡ ਬੈਂਕ ਜਿਹੜਾ ਪੰਜਾਂ ਦੇ ਵਿੱਚੋਂ ਇੱਕ, ਆਮ ਤੌਰ ਤੇ ਫੂਡ ਬੈਂਕ ਤੇ ਅਸੀਂ ਕਹਿੰਦੇ ਉਹ ਬੰਦਾ ਜਾਂਦਾ ਜਿਹਦੇ ਕੋਲੇ ਨੌਕਰੀ ਹੈ ਨਹੀਂ, ਵੀ ਕੰਮਕਾਰ ਵਾਲਾ ਬੰਦਾ ਓਨੇ ਕੁ ਪੈਸੇ ਕਮਾ ਲੈਂਦਾ ਵੀ ਉਹਦਾ ਰੋਟੀ ਪਾਣੀ ਚੱਲਦਾ ਰਹੇ। ਪਰ ਜਿਹੜੇ ਪੰਜ ਜਣੇ ਮਤਲਬ ਇੱਥੇ ਜਾਂਦੇ ਆ ਫੂਡ ਬੈਂਕ ਦੇ ਵਿੱਚ, ਉਹਨਾਂ ਕੋਲੋਂ ਇੱਕ ਉਹ ਆ ਜਿਹਦੇ ਕੋਲੇ ਮਤਲਬ ਨੌਕਰੀ ਹੈਗੀ ਆ। ਮਤਲਬ ਪੰਜ ਜਾਂਦੇ, ਜੇ 100 ਬੰਦਾ ਫੂਡ ਬੈਂਕ ਦੇ ਵਿੱਚ ਜਾ ਰਿਹਾ ਤੇ ਉਹਦੇ ਵਿੱਚੋਂ 20 ਜਣੇ ਉਹ ਆ ਜਿਹੜੇ ਨੌਕਰੀ ਕਰਦੇ ਆ। ਨੌਕਰੀ ਕਰਨ ਦੇ ਬਾਵਜੂਦ ਵੀ ਘਰ ਦਾ ਰੋਟੀ ਪਾਣੀ ਨਹੀਂ ਚੱਲ ਰਿਹਾ, ਔਰ ਤਿੰਨਾਂ ਦੇ ਵਿੱਚੋਂ ਇੱਕ ਬੱਚਾ ਆ। ਜਿਹੜੇ ਮੋਸਟਲੀ ਨੇ 70% ਜਿਹੜੇ ਰੈਂਟ ਹੋਮਜ਼ ਵਾਲੇ ਆ, ਉਹ ਇਸ ਵੇਲੇ ਇਹਦੇ ਨਾਲ ਸਟਰਗਲ ਕਰ ਰਹੇ ਆ। ਫੂਡ ਬੈਂਕ ਦੀ ਵਰਤੋਂ 20% ਅਲਬਰਟਾ ਦੇ ਵਿੱਚ ਵਧੀ ਆ ਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ 2024 ਤੇ 2025 ਦੇ ਵਿਚਕਾਰ ਅਲਬਰਟਾ, ਮੈਨੀਟੋਬਾ ਤੇ ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਆ, ਇਹਨਾਂ ਸਾਰਿਆਂ ਦੇ ਵਿੱਚ 20% ਵਰਤੋਂ ਵੱਧ ਗਈ ਆ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਨੰਬਰ ਆ। ਇਹ ਇਦਾਂ ਕਿਉਂ ਹੋ ਰਹੀ ਹੈ? ਐਕਸਪਰਟ ਇਹ ਕਹਿੰਦੇ ਆ ਕਿ ਜਿਹੜਾ ਫੂਡ ਆ, ਨੰਬਰ 2 ਜਿਹੜਾ ਰੈਂਟ ਆ, ਇਹ ਬਹੁਤ ਜ਼ਿਆਦਾ ਵੱਧ ਗਿਆ। ਜਿਹੜੇ ਵੇਜਸ ਨੇ, ਤਨਖਾਹਾਂ ਨੇ ਜਾਂ ਜਿਹੜੀਆਂ ਪੈਨਸ਼ਨਸ ਨੇ, ਉਹ ਵਧੀਆਂ ਨਹੀਂ ਤਾਂ ਕਿ ਇਸ ਕਾਸਟ ਨੂੰ ਕਵਰ ਕਰ ਸਕਣ। ਹੁਣ ਫੂਡ ਬੈਂਕ ਕੈਨੇਡਾ ਇਹ ਚਾਹੁੰਦੀ ਆ ਕਿ ਸਰਕਾਰ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਫੂਡ ਇਨਸਿਕਿਉਰਿਟੀ ਨੂੰ ਜਿਹੜਾ 2030 ਤੱਕ ਹਾਫ ਕਰ ਦੇਵੇ, ਜਿਹੜਾ ਗਰੋਸਰੀਜ਼ ਆ ਜਾਂ ਜਿਹੜੀਆਂ ਜ਼ਰੂਰੀ ਬੈਨੀਫਿਟ ਆ, ਲੋ ਇਨਕਮ ਲੋਕਾਂ ਦੀ support ਵਧਾਵੇ, ਜਿਹੜੇ ਡਿਸੇਬਲ ਨੇ ਉਹਨਾਂ ਦੀ support ਵਧਾਵੇ। ਕੈਨੇਡਾ ਦੇ ਵਿੱਚ ਇਹ ਬਹੁਤ ਸਾਰੀਆਂ ਕਮਿਊਨਿਟੀਜ਼ ਦੀ ਸਿਚੁਏਸ਼ਨ ਆ, ਕਈ ਥਾਵਾਂ ਦੇ ਉੱਤੇ ਦੋ ਦੋ ਪਾਰਟ ਟਾਈਮ ਨੌਕਰੀਆਂ ਕਰਨ ਤੋਂ ਬਾਅਦ ਵੀ ਫੂਡ ਬੈਂਕ ਦੇ ਉੱਤੇ ਜਾਣਾ ਪੈ ਰਿਹਾ। ਦੋਸਤੋ, ਬਰਡ ਫਲੂ ਬਾਰੇ ਗੱਲਬਾਤ ਕਰਨੀ ਹੈ। ਬਰਡ ਫਲੂ ਜਿਹੜਾ ਕਾਫੀ ਜ਼ਿਆਦਾ ਵੱਧ ਰਿਹਾ ਆ। ਇੱਕ ਨਵੀਂ ਵੇਵ ਏਵੀਅਨ ਇਨਫਲੂਐਂਜ਼ਾ ਦੀ, ਜਿਹਨੂੰ ਬਰਡ ਫਲੂ ਕਹਿੰਦੇ ਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਵੇਲੇ ਫਰੇਜ਼ਰ ਵੈਲੀ ਦੇ ਵਿੱਚ ਆ ਫਾਲ ਦੇ ਵਿੱਚ ਫੈਲੀ ਆ। ਇਹ ਜਿਹੜੀ ਏਜੰਸੀ ਆ ਜਿਨ੍ਹਾਂ ਨੇ ਇਹ ਸਾਰਾ ਕੁਝ ਜਿਹੜੀ ਇਹਨੂੰ ਮੋਨੀਟਰ ਕਰਦੀ ਆ, ਦਾ Canadian Food Inspection Agency, CFIA, ਉਹਨਾਂ ਨੂੰ ਇਹ ਵਾਇਰਸ 9 ਪੋਲਟਰੀ ਫਾਰਮਾਂ ਦੇ ਉੱਤੇ ਪਿਛਲੇ 2 ਹਫ਼ਤਿਆਂ ਦੇ ਵਿੱਚ ਮਿਲਿਆ ਆ। ਜਿਹੜੀ ਪਹਿਲਾ ਕੇਸ ਸੀਗਾ ਉਹ ਇਸ ਆਊਟਬ੍ਰੇਕ ਦਾ ਅਕਤੂਬਰ 14 ਨੂੰ ਐਬਸਫੋਰਡ ਦੇ ਵਿੱਚ ਮਿਲਿਆ। ਉਹਦੇ ਤੋਂ ਬਾਅਦ 8 ਹੋਰ ਕੇਸ ਇੱਕ ਇੱਕ ਕਰਕੇ ਇਹਨਾਂ ਨੂੰ ਮਿਲੇ ਆ। ਜਿਹੜੇ ਕੁਝ ਏਰੀਆ ਜਿਨ੍ਹਾਂ ਦੇ ਉੱਤੇ ਵੱਡਾ ਅਸਰ ਪਿਆ, ਜਿਹੜੇ 6 ਫਾਰਮ ਚਿਲਾਵੈਕ ਦੇ ਵਿੱਚ ਨੇ, 3 ਫਾਰਮ ਜਿਹੜੇ ਨੇ ਉਹ ਐਬਸਫੋਰਡ ਦੇ ਵਿੱਚ ਨੇ, ਇਹਨਾਂ ਦੇ ਉੱਤੇ ਇਨਫੈਕਸ਼ਨ ਕਨਫਰਮ ਹੋਈ ਆ। ਇਹਨਾਂ ਪਿਛਲੇ ਸਾਲਾਂ ਦੇ ਵਿੱਚ ਲਗਭਗ 88 ਲੱਖ ਜਿਹੜੇ ਬਰਡਸ ਨੇ BC ਦੇ ਵਿੱਚ ਇਹਦੇ ਨਾਲ ਮਾਰੇ ਜਾ ਚੁੱਕੇ ਆ। ਜਾਂ ਤਾਂ ਉਹ ਮਤਲਬ ਮਰ ਗਏ ਤੇ ਜਾਂ ਉਹਨਾਂ ਨੂੰ ਕਿਉਂਕਿ ਇਨਫੈਕਸ਼ਨ ਹੋ ਗਈ ਸੀ, ਉਸ ਤੋਂ ਬਾਅਦ ਇਨਫੈਕਸ਼ਨ ਬਾਕੀ ਥਾਵਾਂ ਤੇ ਫੈਲ ਜਾਂਦੀ ਆ, ਉਹਨਾਂ ਨੂੰ ਮਾਰ ਦਿੱਤਾ ਗਿਆ। ਹੁਣ ਇਹਨਾਂ ਨੂੰ ਮਤਲਬ ਕਲਿੰਗ ਕਰ ਦਿੱਤੀ ਗਈ, ਉਹਦਾ ਮਤਲਬ ਇਹ ਆ ਕਿ ਆਪਣੇ ਆਪ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਹੁਣ ਜਿਹੜਾ ਆਹ ਆਸਟ੍ਰਿਚ ਫਾਰਮ ਸੀਗਾ ਸਾਊਥ ਈਸਟਰਨ BC ਦੇ ਵਿੱਚ, ਇਹਦੇ ਵਿੱਚ ਬਰਡ ਫਲੂ ਆਊਟਬ੍ਰੇਕ ਹੋਈ ਸੀ ਪਿਛਲੇ ਦਸੰਬਰ ਦੇ ਵਿੱਚ ਤੇ ਹਜੇ ਵੀ ਉਹਨੂੰ ਲਿਸਟ ਕੀਤਾ ਗਿਆ ਸੀ ਵੀ ਇੱਥੇ ਹਜੇ ਵੀ ਐਕਟਿਵ ਹੈਗੀ ਆ। ਜਿਹੜਾ CFIA ਆ, ਇਹਨਾਂ ਨੇ ਹੁਕਮ ਦਿੱਤਾ ਉਹਨਾਂ ਆਸਟ੍ਰਿਚਸ ਨੂੰ ਕਿ ਇਹਨਾਂ ਨੂੰ ਮਾਰ ਦਿੱਤਾ ਜਾਵੇ, ਪਰ ਜਿਹੜੇ ਫਾਰਮ ਦੇ ਓਨਰ ਨੇ, ਮਾਲਕ ਨੇ, ਉਹ ਇਸ ਗੱਲ ਤੋਂ ਰਿਫਿਊਜ਼ ਕਰ ਰਹੇ ਸੀ ਤੇ ਇਹ ਮਾਮਲਾ ਚੱਲਦਾ ਚੱਲਦਾ ਕੈਨੇਡਾ ਦੀ ਸੁਪਰੀਮ ਕੋਰਟ ਦੇ ਵਿੱਚ ਵੀ ਚਲੇ ਗਿਆ ਸੀ। ਇਹ ਜਿਹੜਾ ਇਸ ਵੇਲੇ ਜਿਹੜਾ ਫਾਲ ਮਾਈਗ੍ਰੇਸ਼ਨ ਸੀਜ਼ਨ ਆ, ਇਹ ਜਿਹੜੇ ਵਾਈਲਡ ਬਰਡਸ ਨੇ BC ਦੇ ਵਿੱਚ ਆਉਂਦੇ ਆ, ਉਹ ਕਈ ਵਾਰੀ ਵਾਇਰਸ ਇੱਕ ਥਾਂ ਤੋਂ ਦੂਜੇ ਥਾਂ ਦੇ ਉੱਤੇ ਲੈ ਕੇ ਜਾਂਦੇ ਆ ਤੇ ਉਹਨੂੰ ਜਿਹੜਾ ਉਹ ਉਹਨਾਂ ਦੇ ਥਰੂ ਫਿਰ ਇਹ ਫੈਲ ਜਾਂਦਾ ਆ। ਇਹ ਆਸਟ੍ਰਿਚ ਫਾਰਮ ਦੇ ਨਾਲ ਕਿਉਂਕਿ ਹਜੇ ਵੀ ਉਹ ਐਕਟਿਵ ਆ, BC ਦੇ ਵਿੱਚ ਟੋਟਲ 10 ਜਿਹੜੇ ਇਸ ਵੇਲੇ ਬਰਡ ਫਲੂ ਦੀਆਂ ਆਊਟਬ੍ਰੇਕਸ ਇਸ ਸੀਜ਼ਨ ਦੇ ਵਿੱਚ ਦੱਸੀਆਂ ਜਾ ਰਹੀਆਂ ਆ ਤੇ 5 ਜਿਹੜੇ ਹੈਗੀਆਂ ਇਹ ਕੁਝ ਹੋਰ ਮੁੱਦੇ ਆ, ਉਹ ਵੀ ਇਹਦੇ ਨਾਲ। ਏਵੀਅਨ ਫਲੂ ਵਾਇਰਸ ਆ ਇੱਕ, ਜਿਹੜਾ ਬਰਡਸ ਨੂੰ, ਸਪੈਸ਼ਲੀ ਜਿਹੜੀਆਂ ਮੁਰਗੀਆਂ ਹੁੰਦੀਆਂ, ਡਕਸ ਨੇ ਜਾਂ ਵਾਈਲਡ ਬਰਡਸ ਨੇ, ਉਹਨਾਂ ਨੂੰ ਇਨਫੈਕਟ ਕਰਦਾ ਆ, ਫੈਲਦਾ ਬਹੁਤ ਤੇਜ਼ੀ ਨਾਲ ਆ। ਇਨਫੈਕਟਡ ਬਰਡਸ ਤੋਂ ਜਿਹੜਾ ਉਹਨਾਂ ਦੇ ਸਲਾਈਵੇ ਤੋਂ ਜਾਂ ਜਿਹੜੀਆਂ ਡਰੋਪਿੰਗਸ ਆ, ਉਹਨਾਂ ਤੋਂ ਇਹ ਅੱਗੇ ਫੈਲ ਜਾਂਦਾ ਹੈ ਤੇ ਇਹਦਾ ਨੁਕਸਾਨ ਇਸ ਵੇਲੇ ਕਾਫੀ ਜ਼ਿਆਦਾ ਹੋ ਰਿਹਾ ਹੈ। ਅਗਲੀ ਗੱਲਬਾਤ ਟੋਰਾਂਟੋ ਦੇ ਵਿੱਚ ਕੌਂਡੋ ਮਾਰਕੀਟ ਦੀ। ਸਤੰਬਰ 2025 ਦੇ ਵਿੱਚ, ਯਾਨੀ ਕਿ ਪਿਛਲੇ ਮਹੀਨੇ, ਸਿਰਫ 53, ਯਾਨੀ ਕਿ 53 ਨਵੇਂ ਕੌਂਡੋ ਟੋਰਾਂਟੋ ਦੇ ਵਿੱਚ ਵੇਚੇ ਗਏ ਆ, ਜਿਹੜੇ ਹੁਣ ਤੱਕ ਦੀ ਸਭ ਤੋਂ ਘੱਟ ਗਿਣਤੀ ਦੱਸੀ ਜਾ ਰਹੀ ਹੈ। ਪੂਰੇ GTA ਦੇ ਵਿੱਚ ਸਿਰਫ 155 ਕੌਂਡੋ ਹੁਣ ਤੱਕ ਵੇਚੇ ਗਏ ਆ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਨੰਬਰ ਆ। 155 ਯਾਨੀ ਕਿ 155 ਕੌਂਡੋਜ਼ ਗ੍ਰੇਟਰ ਟੋਰਾਂਟੋ ਏਰੀਏ ਦੇ ਵਿੱਚ। ਇਹ ਜਿਹੜਾ ਇੱਕ ਵੱਡਾ ਲੋ ਨੰਬਰ ਆ, ਜਿਹੜਾ 44% ਘੱਟ ਦੱਸੇ ਜਾ ਰਿਹਾ ਪਿਛਲੇ ਸਾਲ ਨਾਲੋਂ ਤੇ 90% ਘੱਟ ਦੱਸੇ ਜਾ ਰਿਹਾ 10 ਸਾਲ ਦੀ ਐਵਰੇਜ ਨਾਲੋਂ। ਜਿਹੜੇ ਘਰ ਨੇ ਜਾਂ ਹਾਊਸਸ ਨੇ ਜਾਂ ਕੌਂਡੋਜ਼ ਨੇ, ਇਹ 438 ਨਵੇਂ ਘਰ GTA ਦੇ ਵਿੱਚ ਵਿਕੇ ਆ। ਇਹ ਵੀ 29% ਘੱਟ ਦੱਸੇ ਜਾ ਰਹੇ ਆ ਪਿਛਲੇ ਸਤੰਬਰ ਨਾਲੋਂ ਤੇ 80% ਘੱਟ ਦੱਸੇ ਜਾ ਰਹੇ ਆ ਜਿਹੜੀ ਇੱਕ ਲੌਂਗ ਟਰਮ ਐਵਰੇਜ ਆ ਉਹਦੇ ਨਾਲੋਂ। ਹੁਣ ਜਿਹੜੇ ਸਿੰਗਲ ਫੈਮਿਲੀ ਹੋਮ ਨੇ, 283 ਸਿੰਗਲ ਫੈਮਿਲੀ ਹੋਮ ਵੇਚੇ ਗਏ ਆ, ਜਿਹੜੇ 16% ਘੱਟ ਨੇ ਪਿਛਲੇ ਸਾਲ ਨਾਲੋਂ ਤੇ ਨਾਰਮਲ ਐਵਰੇਜ ਨਾਲੋਂ ਵੀ ਬਹੁਤ ਜ਼ਿਆਦਾ ਘੱਟ ਦੱਸੇ ਗਏ ਆ। ਵੱਡੀ ਜਿਹੜੀ ਸੇਲ ਡ੍ਰੌਪ ਆ ਅਸਲ ਦੇ ਵਿੱਚ Toronto, Vancouver, Calgary, Hamilton, Kitchener, Waterloo ਇਹਨਾਂ ਥਾਵਾਂ ਦੇ ਉੱਤੇ ਦੇਖੀ ਗਈ ਆ। ਪਿਛਲੇ ਸਾਲ ਦੇ ਮੁਕਾਬਲੇ ਸੇਲ ਅੱਧੀ ਰਹਿ ਗਈ ਆ। ਹੁਣ ਕੱਲ੍ਹ ਨੂੰ ਇੰਟਰਸਟ ਰੇਟ ਦੀ ਅਨਾਉਂਸਮੈਂਟ ਹੋਣੀ ਆ, ਜਿਹਦੇ ਚ ਮੰਨ ਕੇ ਚੱਲ ਰਹੇ ਆ ਕਿ 0.25 ਕੱਟ ਲੱਗ ਜਾਣਾ ਆ, ਪਰਸੈਂਟ ਕੱਟ ਹੋ ਜਾਣਾ ਰੇਟ। ਪਿਛਲੇ ਸਮੇਂ ਦੇ ਵਿੱਚ ਰੇਟ ਕੱਟ ਕੀਤੇ ਗਏ ਆ, ਇਕਨੋਮੀ ਅੱਗੇ ਨਹੀਂ ਵਧ ਰਹੀ। ਸਭ ਤੋਂ ਹਿੱਟ ਜਿਹੜੀ ਮਾਰਕੀਟ ਹੋਈ ਆ ਘਰਾਂ ਦੀ ਮਾਰਕੀਟ ਦੇ ਵਿੱਚ, ਉਹ ਕੌਂਡੋ ਮਾਰਕੀਟ ਆ। ਰੀਜ਼ਨ ਇਹ ਆ ਕਿ ਇਸ ਵੇਲੇ ਵਿਆਜ ਬਹੁਤ ਜ਼ਿਆਦਾ ਸੀਗੇ, ਮਾਰਗੇਜ ਮਹਿੰਗੀਆਂ ਸੀ ਤੇ ਦੂਜਾ ਜਿਹੜਾ ਓਵਰਆਲ ਇਕਨੋਮਿਕ ਅਨਸਰਟਨਟੀ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਕੱਲ੍ਹ ਨੂੰ ਹੋਣਾ ਕੀ ਆ। ਇਹਦੇ ਨਾਲ ਜਿਹੜਾ ਬਾਇਰ ਆ ਉਹ ਇਹ ਨਵੀਂ ਮਾਰਕੀਟ ਤੋਂ ਪਰੇ ਰਹਿ ਰਿਹਾ ਔਰ ਨੌਕਰੀ ਦੇ ਉੱਤੇ ਜਾਂ ਜਿਹੜੀ ਬਿਲਡਿੰਗ ਇੰਡਸਟਰੀ ਆ ਜਾਂ ਲੈਂਡ ਡਿਵੈਲਪਮੈਂਟ ਐਸੋਸੀਏਸ਼ਨ ਆ, ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਹੁਣ ਅੱਗੇ ਨੌਕਰੀਆਂ ਵੀ ਜਾਂਦੀਆਂ, ਕਿਉਂਕਿ ਜਿਹੜੀ ਕੰਸਟਰਕਸ਼ਨ ਜਦੋਂ ਰੁਕਦੀ ਆ ਤਾਂ ਉਹਦੇ ਨਾਲ ਸੰਬੰਧਿਤ ਸਾਰੇ ਕੰਮ ਧੰਦੇ ਹੀ ਜਿਹੜੇ ਆ ਪੂਰੇ ਕੈਨੇਡਾ ਦੇ ਵਿੱਚ ਉਹਨਾਂ ਦੇ ਉੱਤੇ ਫਰਕ ਪੈਂਦਾ। ਹੁਣ ਐਵਰੇਜ ਨਵੇਂ ਕੌਂਡੋ ਦਾ ਪ੍ਰਾਈਸ ਜਿਹੜਾ ਇਹ 1.03 ਮਿਲੀਅਨ ਦੇ ਨੇੜੇ ਤੇੜੇ ਦੱਸਿਆ ਜਾ ਰਿਹਾ, ਜਿਹਨੂੰ ਇੱਕ ਪ੍ਰਾਈਸ ਫਲੋਰ ਕਿਹਾ ਜਾ ਰਿਹਾ, ਜਿਹਦਾ ਮਤਲਬ ਇਹ ਆ ਕਿ ਪ੍ਰਾਈਸਸ ਜਿਹੜੇ ਆ ਉਹ ਘਟ ਗਏ ਆ, ਮਤਲਬ ਜਿੱਥੇ ਤੱਕ ਇਹ ਜਾ ਸਕਦੇ ਸੀ। ਹੁਣ ਸਿੰਗਲ ਫੈਮਿਲੀ ਹੋਮ ਲਗਭਗ 1.44 ਮਿਲੀਅਨ ਦਾ ਦੱਸਿਆ ਜਾ ਰਿਹਾ ਔਰ ਪਿਛਲੇ ਸਾਲ ਨਾਲੋਂ ਇਹ 8.2% ਘੱਟ। ਕੌਂਡੋ ਪਿਛਲੇ ਸਮੇਂ ਦੇ ਵਿੱਚ ਬਣੇ ਬਹੁਤ ਜ਼ਿਆਦਾ, ਪ੍ਰੋਜੈਕਟ ਬਹੁਤ, ਹੁਣ ਥੋੜ੍ਹੇ ਜਿਹੇ ਘਟ ਗਏ ਆ ਬਣਨੋਂ ਉਹ ਪ੍ਰੋਜੈਕਟ। ਤੇ ਉਹ ਲੋਕਾਂ ਨੂੰ ਇੱਦਾਂ ਲੱਗਿਆ ਜਦੋਂ ਇਮੀਗ੍ਰੇਸ਼ਨ ਜ਼ਿਆਦਾ ਹੋ ਰਹੀ ਸੀ ਜਾਂ ਸਾਰਿਆਂ ਨੂੰ ਕਿ ਕੈਨੇਡਾ ਦੇ ਵਿੱਚ ਕੁਛ ਵੀ ਨਹੀਂ ਮਿਲਣਾ, ਵੀ ਇੰਨਾ ਜ਼ਿਆਦਾ ਜਿਹੜਾ ਉਹਦਾ ਮਤਲਬ ਘਾਟ ਹੋ ਗਈ ਆ ਘਰਾਂ ਦੀ, ਕੌਂਡੋ ਬਣਨੇ ਸ਼ੁਰੂ ਹੋ ਗਏ, ਕੌਂਡੋ ਦੀ ਸੇਲ ਸ਼ੁਰੂ ਹੋ ਗਈ। ਪਰ ਇੱਕ ਸਟੇਜ ਦੇ ਉੱਤੇ ਜਾ ਕੇ ਜਦੋਂ ਇਮੀਗ੍ਰੇਸ਼ਨ ਘਟ ਗਈ ਜਾਂ ਬੰਦ ਕਰ ਦਿੱਤੀ ਗਈ, ਲੋਕਾਂ ਨੂੰ ਇਹ ਲੱਗਣ ਲੱਗਿਆ ਕਿ ਕੌਂਡੋ ਰਹਿਣ ਦੇ ਲਈ ਇੱਕ ਚੰਗੇ ਪਰਿਵਾਰ ਦੇ ਲਈ ਉਹ ਸਹੀ ਨਹੀਂ ਹੈ, ਵੀ ਉਹਨਾਂ ਨੂੰ ਥੋੜ੍ਹਾ ਜ਼ਿਆਦਾ ਚਾਹੀਦਾ ਆ, ਤੇ ਉਹ ਘਰਾਂ ਦੇ ਉੱਤੇ ਚਲੇ ਗਏ ਤੇ ਕੌਂਡੋ ਦੀ ਮਾਰਕੀਟ ਦੇ ਵਿੱਚ ਬਹੁਤ ਵੱਡਾ ਜਿਹੜਾ ਇਹ ਜਿਹੜੀ ਗਿਰਾਵਟ ਆ ਉਹ ਦੱਸੀ ਗਈ। ਅਗਲੀ ਗੱਲਬਾਤ ਨਾਰਥ ਵੈਨਕੂਵਰ ਦੀ ਇੱਕ ਘਟਨਾ। ਨਾਰਥ ਵੈਨਕੂਵਰ ਦੇ ਵਿੱਚ ਕਈ ਕਾਰਾਂ ਦੇ ਟਾਇਰਾਂ ਨੂੰ ਜਾਂ ਤਾਂ ਕਿਸੇ ਤਿੱਖੀ ਚੀਜ਼ ਦੇ ਨਾਲ ਪਾੜ ਦਿੱਤਾ ਗਿਆ ਜਾਂ ਪੈਂਚਰ ਕਰ ਦਿੱਤਾ ਗਿਆ। ਜਿਹੜਾ ਲਿਨ ਵੈਲੀ ਏਰੀਆ ਆ, ਪਿਛਲੇ ਵੀਕਐਂਡ ਦੇ ਉੱਤੇ 16 ਕੇਸ ਰਿਪੋਰਟ ਕੀਤੇ ਗਏ ਆ। ਜਿਹੜੀਆਂ ਬਹੁਤੀਆਂ ਕਾਰਾਂ ਉਹ ਪਾਰਕ ਕੀਤੀਆਂ ਗਈਆਂ ਸੀ ਕ੍ਰਿਕਸਟੋਨ ਰੋਡ ਦੇ ਉੱਤੇ, ਵਿਊ ਲਿਨ ਡਰਾਈਵ ਦੇ ਉੱਤੇ, ਕੁਛ ਜਿਹੜਾ ਲਿਨ ਵੈਲੀ ਰੋਡ ਦੇ ਉੱਤੇ ਤੇ ਮਾਊਂਟੇਨ ਹਾਈਵੇ ਦੇ ਉੱਤੇ। ਔਰ ਇਹ ਜਿਹੜਾ ਕਿਸੇ ਨੇ ਕਾਰਾਂ ਦੇ ਟਾਇਰ ਪਾੜੇ ਆ, ਦਿਨ ਵੇਲੇ ਪਾੜੇ ਆ, ਉਹਨਾਂ ਨੂੰ ਜਾਂ ਤਾਂ ਕੱਟ ਦਿੱਤਾ ਗਿਆ ਜਾਂ ਪੈਂਚਰ ਕਰ ਦਿੱਤਾ ਗਿਆ ਨਾਈਫ ਦੇ ਨਾਲ ਜਾਂ ਕੋਈ ਇੱਦਾਂ ਦਾ ਜਿਹੜਾ ਸ਼ਾਰਪ ਟੂਲ ਸੀਗਾ। ਹੁਣ ਇਹ ਪੁਲਿਸ ਇਹ ਕਹਿੰਦੀ ਆ ਕਿ ਸਾਨੂੰ 16 ਜਣਿਆਂ ਨੇ ਤਾਂ ਦੱਸਿਆ, ਪਰ ਹੋਰ ਵੀ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਰਿਪੋਰਟ ਨਹੀਂ ਕੀਤੀ। ਔਰ ਹੁਣ ਇਹਨਾਂ ਨੇ ਉਹ ਸਸਪੈਕਟ ਨੂੰ, ਜਿਹੜਾ ਬੰਦਾ ਇਹ ਕਰਨ ਵਾਲਾ ਸੀਗਾ ਕਥਿਤ ਦੋਸ਼ੀ, ਉਹਨੂੰ ਫੜ ਲਿਆ। ਆਫੀਸਰਸ ਨੇ ਸਿਕਿਉਰਿਟੀ ਕੈਮਰਾ ਜਿਹੜਾ ਹੈਗਾ ਉਹਨਾਂ ਦਾ ਰਿਵਿਊ ਕੀਤਾ ਉਸ ਫੁਟੇਜ ਦਾ ਇਸ ਏਰੀਏ ਦੇ ਵਿੱਚ ਤੇ ਉਸ ਬੰਦੇ ਦੀ ਪਛਾਣ ਕਰ ਲਈ ਤੇ ਉਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਕੱਲ੍ਹ ਬਾਅਦ ਦੁਪਹਿਰ। ਤੇ ਹੁਣ ਦੱਸਿਆ ਜਾ ਰਿਹਾ ਕਿ ਉਹ ਇਨਵੈਸਟੀਗੇਸ਼ਨ ਉਹਦੀ ਜਦੋਂ ਚੱਲ ਰਹੀ ਆ ਤਾਂ ਉਹ ਕਸਟਡੀ ਦੇ ਵਿੱਚ ਆ ਇਨਵੈਸਟੀਗੇਸ਼ਨ। ਔਰ ਦੂਜੇ ਹੁਣ ਲੋਕਾਂ ਨੇ ਇਹਦੇ ਲਈ ਪਬਲਿਕ ਹੈਲਪ ਦੀ ਵੀ ਮੰਗ ਕੀਤੀ ਆ ਕਿ ਵੀਡੀਓ ਜਾਂ ਕੋਈ ਇਨਫੋਰਮੇਸ਼ਨ ਕਿਸੇ ਕੋਲ ਹੈਗੀ ਆ ਤਾਂ ਉਹ ਪੁਲਿਸ ਨੂੰ 604 985 1311 ਤੇ ਉੱਤੇ ਕਾਲ ਕਰੋ ਤੇ ਜਿਹੜਾ 25 22 52 6 ਇਸ ਨੰਬਰ ਦਾ ਜਿਹੜਾ ਕੇਸ ਆ ਉਹਦਾ ਰੈਫਰੈਂਸ ਦੇ ਕੇ ਤੁਸੀਂ ਗੱਲ ਕਰ ਸਕਦੇ ਹੋ। ਇਹ ਕੋਈ ਪਹਿਲੀ ਘਟਨਾ ਨਹੀਂ ਆ। ਪਹਿਲਾਂ ਵੀ ਵੈਨਕੂਵਰ ਦੇ ਵਿੱਚ ਇੱਕ ਪਰਿਵਾਰ ਦੇ 11 ਟਾਇਰ ਜਿਹੜੇ ਪਾੜ ਦਿੱਤੇ ਗਏ ਸੀ, 6 ਵਾਰੀ ਅਟੈਕ ਕਰਕੇ ਹਰ ਵਾਰੀ ਉਹਨਾਂ ਦੀਆਂ ਕਾਰਾਂ ਦੇ ਟਾਇਰ ਕੋਈ ਪਾੜ ਜਾਂਦਾ ਸੀ। ਅਕਤੂਬਰ 2022 ਦੇ ਵਿੱਚ ਸੀਗਾ, ਡਰਾਈਵੇ ਦੇ ਵਿੱਚ ਜਾਂ ਗਲੀ ਦੇ ਉੱਤੇ ਸਟਰੀਟ ਦੇ ਉੱਤੇ ਜਿਹੜਾ ਖੜ੍ਹਾ ਹੁੰਦਾ ਸੀ। ਵੈਨਕੂਵਰ ਦਾ ਜਿਹੜਾ ਬਾਈਕ ਸ਼ੇਅਰ ਸਟੇਸ਼ਨ ਆ ਮੋਬੀ ਬਾਈਕ, ਉਹਦੇ ਉੱਤੇ ਵੀ ਜਿਹੜੇ ਬਾਈਸਾਈਕਲ ਉਹਨਾਂ ਦੇ ਟਾਇਰ ਸਲੈਸ਼ ਕੀਤੇ ਗਏ ਸੀ। ਬਹੁਤ ਵਾਰੀ ਪਾਰਕਿੰਗ ਸਪੇਸਿਸ ਦਾ ਰੌਲਾ ਪੈਂਦਾ, ਕਈ ਵਾਰੀ ਲੋਕ ਫਰਸਟ੍ਰੇਟਡ ਨੇ, ਕਈ ਵਾਰੀ ਜਿਹੜੇ ਮੈਂਟਲ ਹੈਲਥ ਇਸ਼ੂਜ਼ ਨੇ, ਇਹ ਸਾਰੇ ਕਾਰਨ ਬਣਦੇ ਆ ਕਿ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।